ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਇੱਕ ਤੇ ਗੱਲ ਸੁਣ ਕੇ ਬੜੀ ਖੁਸ਼ੀ ਹੋਈ ਕਿ ਮੇਲਾ ਆ ਚੁੱਕਿਆ ਹਰਿਆਣੇ ਦੇ ਵਿੱਚ, ਤੇ ਅੱਜ ਦਾ ਦਿਨ ਸੀ ਜਿਹੜਾ ਅਨਾਜ ਮੰਡੀ ਦੇ ਵਿੱਚ ਲੰਘਿਆ ਵੀ ਜਿੱਥੇ ਇੱਟਾਂ ਦੀਆਂ ਟਰਾਲੀਆਂ ਭਰਦੇ ਦੇਖੇ। ਇੱਕ ਮੁੰਡਾ ਸੋਨਾਲੀਕਾ tractor ਮਗਰ ਦੋ ਟਰਾਲੀਆਂ ਲੈ ਕੇ ਆਇਆ, ਕਹਿੰਦਾ ਮੰਡੀ ਦੀਆਂ ਸਾਰੀਆਂ ਇੱਟਾਂ ਦੋ ਟਰਾਲੀਆਂ 'ਚ ਹੀ ਪਾ ਕੇ ਲੈ ਕੇ ਜਾਣੀਆਂ। ਬੜਾ ਜ਼ੋਰ ਲਾਇਆ, ਬੜਾ ਜ਼ੋਰ ਦਿਖਾਇਆ, ਬੜੇ ਸਟੰਟ ਕੀਤੇ ਮੁੰਡੇ ਨੇ, ਪਰ ਝੋਟਾ tractor ਕਿੱਥੇ ਦਬਦਾ ਕਹਿੰਦਾ ਜੀ, ਕਿੱਥੇ ਦਬਦਾ ਹੈ। ਫਿਰ ਥੁੰਨ ਥੁੰਨ ਕੇ ਬਾਈ ਨੇ ਇੱਟਾਂ ਭਰੀਆਂ। ਕੋਸ਼ਿਸ਼ ਕੀਤੀ ਕਿ ਸਾਰੀ ਮੰਡੀ ਦੀਆਂ ਇੱਟਾਂ ਕਹਿੰਦਾ ਦੋ ਟਰਾਲੀਆਂ 'ਚ ਹੀ ਲੈ ਜਾ, ਪਰ ਗਈਆਂ ਨਹੀਂ। ਦੋ ਟਰਾਲੀਆਂ ਭਰ ਕੇ ਲੈ ਗਿਆ ਮੁੰਡਾ, ਫ੍ਰੀ 'ਚ ਹੀ ਲੈ ਗਿਆ, ਫ੍ਰੀ 'ਚ ਹੀ ਲੈ ਗਿਆ ਬਾਈ। ਕੋਸ਼ਿਸ਼ ਕਰਦੇ ਹਾਂ ਅਸੀਂ ਵਿੰਗੀਆਂ ਟੇਢੀਆਂ ਵੀਡੀਓ ਪਾਉਣ ਦੀ, ਇਹ ਵੀ ਤਾਂ ਕਿ ਮੇਲਾ ਆ ਗਿਆ ਦੀ ਖੁਸ਼ੀ ਦੇ ਵਿੱਚ ਇਹ ਵੀਡੀਓ ਪਾਉਣ ਦਾ ਜੀ ਕਰਿਆ। ਅੱਗੇ ਜਿਹੜੀਆਂ ਵੀਡੀਓ ਦੇਖੋਗੇ ਤੁਸੀਂ ਸਿਰਫ ਟੋਚਨਾਂ ਦੀਆਂ ਵੇਖੋਗੇ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ।